ਪੰਜਾਬ ਦੀ ਨੌਕਰਸ਼ਾਹੀ ਮੁਰਦਾਬਾਦ! ਪੰਜਾਬ ਦੀ ਨੌਕਰਸ਼ਾਹੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ!
ਪ੍ਰੋਫੈਸਰ ਕੁਲਤਾਰ ਸਿੰਘ, ਸਰਕਾਰੀ ਕਾਲਜ ਲੜਕਾ, ਸਰਕਾਰੀ ਕਾਲਜ। ਅਸੀਂ ਗੈਸਟ ਫੈਕਲਟੀ ਤੇ ਪਾਰਟ ਟਾਈਮ ਪ੍ਰੋਫੈਸਰ ਹਾਂ ਜੀ। ਤੇ ਲਗਭਗ 20-25 ਸਾਲ ਤੋਂ ਹਰ ਕੋਈ ਪਾਰਟ ਟਾਈਮਰ ਕੇ ਗੈਸਟ ਫੈਕਲਟੀ, ਕਿਸੇ ਨੂੰ 20 ਸਾਲ, ਕਿਸੇ ਨੂੰ 24 ਸਾਲ, ਕਿਸੇ ਨੂੰ 25 ਸਾਲ, ਤੇ ਦੋ ਚਾਰ ਸਾਡੇ ਵਿੱਚੋਂ ਰਿਟਾਇਰ ਵੀ ਹੋ ਗਏ ਬਿਨਾਂ ਪੱਕੇ ਹੋਏ, ਤੇ ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ, ਕੁਝ ਨਹੀਂ। ਤੇ ਅਸੀਂ ਸ਼ੁਰੂ ਤੋਂ ਹੀ ਰੈਗੂਲਰ ਨਾਲੋਂ ਵੀ ਜ਼ਿਆਦਾ ਡਿਊਟੀਆਂ ਦਿੰਦੇ ਰਹੇ ਹਾਂ। ਇਲੈਕਸ਼ਨ ਡਿਊਟੀਆਂ ਵੀ ਅਸੀਂ ਦਿੱਤੀਆਂ, ਹੁਣ ਵੀ ਮੇਰੀ ਰਿਟਰਨਿੰਗ ਅਫਸਰ ਦੀ ਡਿਊਟੀ ਵੀ ਲੱਗੀ ਹੋਈ ਹੈ ਦੇਖੋ। ਤੇ ਇਸ ਤੋਂ ਇਲਾਵਾ ਅਸੀਂ ਪੇਪਰ ਦੀ ਡਿਊਟੀਆਂ, ਪੇਪਰ ਚੈਕਿੰਗ ਹੋ ਗਿਆ, ਜਾਂ ਜੋ ਕਾਲਜ ਦੀ ਜਿਹੜੀ ਵੀ ਵੱਡੀ ਤੋਂ ਵੱਡੀ ਡਿਊਟੀ ਆ, ਨੈਕ ਦੀ ਡਿਊਟੀਆਂ, ਉਹ ਸਾਰੀਆਂ ਅਸੀਂ ਹੀ ਨਿਭਾਉਂਦੇ ਰਹੇ ਹਾਂ। ਤੇ ਇੰਨੇ ਸਾਲਾਂ ਤੋਂ ਅਸੀਂ ਹੀ ਕਾਲਜ ਚਲਾਏ ਹੈ, ਤੇ ਅੱਜ ਸਾਨੂੰ ਇਹ ਨੌਬਤ ਆ ਗਈ ਹੈ ਵੀ ਅਸੀਂ ਜੋਬ ਤੋਂ ਬਾਹਰ ਸੜਕ ਤੇ ਰੁਲਣ ਨੂੰ ਹੋਏ ਪਏ। ਕਾਰਨ ਇਹ ਹੈ ਵੀ ਸਰਕਾਰ ਨੇ, ਚੰਨੀ ਸਰਕਾਰ ਨੇ ਵੋਟਾਂ, ਇਲੈਕਸ਼ਨ ਵੇਲੇ ਇਸ ਚੀਜ਼ ਦਾ ਫਾਇਦਾ ਲੈਣ ਨੂੰ ਵੀ ਵੋਟਾਂ ਦੇ ਵਿੱਚ ਸਾਨੂੰ ਫਾਇਦਾ ਮਿਲੇਗਾ, ਕਾਂਗਰਸ ਸਰਕਾਰ ਨੇ ਕੋਸ਼ਿਸ਼ ਇਹ ਕੀਤੀ, ਉਹਨਾਂ ਨੇ ਫਟਾਫਟ ਕਾਹਲੀ ਕਾਹਲੀ 'ਚ ਬਿਨਾਂ ਨਿਯਮ ਦੇਖੇ ਤੇ ਨਾ ਹੀ ਪੀਪੀਐਸਸੀ ਦੀ ਪਰਮਿਸ਼ਨ ਲਈ, ਨਾ ਪੀਪੀਐਸਸੀ ਦੀ ਕੋਈ ਮਨਜ਼ੂਰੀ ਤੋਂ 1158 ਨਾਂ ਦੀਆਂ ਪੋਸਟਾਂ ਕੱਢਤੀਆਂ। ਤੇ ਉਹ ਪੋਸਟਾਂ ਹੋ ਗਈਆਂ, ਉਹਨਾਂ ਨੇ ਕਾਹਲੀ ਕਾਹਲੀ 'ਚ ਪੋਸਟਾਂ ਨੂੰ ਜੁਆਇਨ ਵੀ, ਉਦੋਂ ਵੀ ਉਹਨਾਂ ਨੇ ਰਾਤ ਨੂੰ ਹੀ ਜੁਆਇਨ ਕਰਾਇਆ ਸੀ, ਕਿਉਂਕਿ ਉਹਨਾਂ ਪੋਸਟਾਂ ਵਿੱਚ ਬੜੀਆਂ ਖਾਮੀਆਂ ਸੀ। ਇੱਕ ਪੰਜਾਬੀ ਦਾ, ਇੰਗਲਿਸ਼, ਹਿੰਦੀ ਤੇ ਮੈਥ, ਇਹ ਚਾਰ ਪੇਪਰ ਸਾਬਤ ਵੀ ਹੋ ਗਏ ਵੀ ਇਹਨਾਂ 'ਚ ਪੇਪਰ ਲੀਕ ਹੋਇਆ ਤੇ ਉਹ ਰੱਦ ਵੀ ਹੋ ਗਏ। ਤੇ ਇਹਦਾ ਮਤਲਬ ਬਾਕੀ ਵੀ ਇਹਦੇ ਵਿੱਚ ਵੀ ਲੀਕ ਹੋਣ ਦੇ ਚਾਂਸ ਹੈਗੇ ਸੀ। ਤੇ ਜਦੋਂ ਅਸੀਂ ਫਿਰ ਕੋਰਟ ਵਿੱਚ ਗਏ ਇਹ ਗੱਲਾਂ ਲੈ ਕੇ, ਤਾਂ ਕੋਰਟ ਵਿੱਚ ਵੀ ਇਹ ਸਾਬਤ ਹੋ ਗਿਆ ਤੇ ਲਗਭਗ 80 ਦੇ ਪੁਆਇੰਟ, ਜਾਣੀ 80 ਕਮੀਆਂ ਜਿਹਨੂੰ ਆਪਾਂ ਕਹਿ ਦਈਏ ਜਾਂ ਤਰੁੱਟੀਆਂ ਕਹਿ ਦਈਏ, ਇਹਨਾਂ ਭਰਤੀਆਂ ਦੇ ਵਿੱਚ ਨਿਕਲੀਆਂ ਤੇ ਕੋਰਟ ਨੇ ਇਹ ਪੋਸਟਾਂ ਕੁਐਸ਼ ਕਰਤੀਆਂ।
ਰੱਦ ਕਰਤੀਆਂ, ਇਹਨਾਂ ਦੀ ਐਡ ਹੀ ਰੱਦ ਕਰਤੀ।
ਹਾਂ, ਇਹਨਾਂ ਦੀ ਐਡ ਵੀ ਸਿਰੇ ਤੋਂ ਖਾਰਿਜ ਕਰਤੀ ਵੀ ਐਡ ਵੀ ਗਲਤ ਹੈ ਤੇ ਵੀ ਪੀਪੀਐਸਸੀ ਤੋਂ ਕੰਸੈਂਟ ਵੀ ਨਹੀਂ ਲਿਆ ਗਿਆ, ਕਿਉਂਕਿ ਇਹ ਭਰਤੀ ਹੈਗੀ ਹੈ ਪ੍ਰੋਫੈਸਰ ਦੀ, ਪ੍ਰੋਫੈਸਰ ਦੀ ਭਰਤੀ ਪੀਪੀਐਸਸੀ ਤੋਂ ਬਿਨਾਂ ਨਹੀਂ ਭਰੀ ਜਾ ਸਕਦੀ। ਇੱਕ ਸਿੰਗਲ ਟੈਸਟ ਦੇ ਕੇ ਇਹਨਾਂ ਨੇ ਵਿੱਚੋਂ ਉਹ ਵੀ ਟੈਸਟ ਤੁਹਾਨੂੰ ਪਤਾ ਹੀ ਹੈ, ਜਦ ਚਾਰ ਪੇਪਰ ਲੀਕ ਹੋ ਸਕਦੇ ਆ ਤਾਂ ਬਾਕੀ ਕਿਹੜਾ ਨਹੀਂ ਲੀਕ ਹੋਏ ਹੋਣੇ।
ਹੁਣ ਕਾਲਜ ਦੇ ਬਾਹਰ ਖੜੇ ਹੋ, ਕੋਈ ਨੋਟੀਫਿਕੇਸ਼ਨ ਆਇਆ ਸੀ ਤੁਹਾਨੂੰ ਸਰ, ਜਾਂ ਕੁਝ ਕਿਸੇ ਦੀ ਇੰਟੀਮੇਸ਼ਨ ਆਈ ਹੋਈ ਸੀ ਤੁਹਾਨੂੰ?
ਸਾਨੂੰ ਉਂਝ ਸਾਨੂੰ ਗੈਸਟ ਫੈਕਲਟੀ ਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਪਰ ਉਂਝ ਸਰਕਾਰ ਨੇ ਅਨਾਉਂਸ ਕਰਤਾ ਵੀ ਇਹਨਾਂ ਨੂੰ ਜੁਆਇਨ ਕਰਾਇਆ ਜਾਏਗਾ। ਸਾਡੇ ਉੱਥੇ ਸੂਤਰਾਂ ਤੋਂ ਪਤਾ ਲੱਗਿਆ ਵੀ ਡੀਪੀਆਈ ਤੋਂ 3-4 ਦਿਨ ਤੋਂ ਇਹ ਬੈਠੇ ਹੈ ਤੇ ਜੁਆਇਨਿੰਗ ਲੈਟਰ ਵੀ ਲੈ ਰਹੇ ਹੈ। ਤੇ ਸਾਡੀ ਗੱਲ ਸੱਚ ਵੀ ਸਾਬਤ ਹੈ। ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ, ਪ੍ਰਿੰਸੀਪਲ ਤੇ ਜ਼ਿਆਦਾ ਦਫ਼ਤਰੀ ਅਮਲਾ ਬੈਠਾ ਹੈ, ਜਦਕਿ ਨਿਯਮ ਇਹ ਕਹਿੰਦੇ ਹੈ ਵੀ ਕਿਸੇ ਵੀ ਲੇਡੀਜ਼ ਨੂੰ ਸਰਕਾਰੀ ਦਫ਼ਤਰ 'ਚ 6 ਵਜੇ ਤੋਂ ਬਾਅਦ ਰਾਤ ਨੂੰ ਨਹੀਂ ਬੁਲਾਇਆ ਜਾ ਸਕਦਾ। ਉਸ ਦੇ ਬਾਵਜੂਦ ਵੀ ਇੱਕ ਲੇਡੀ ਪ੍ਰਿੰਸੀਪਲ, ਫੀਮੇਲ ਪ੍ਰਿੰਸੀਪਲ ਬੈਠੀ ਦਫ਼ਤਰ 'ਚ ਕੰਮ ਕਰ ਰਹੀ ਹੈ। ਇਹਦਾ ਮਤਲਬ ਕੋਈ ਨਾ ਕੋਈ ਗੱਲ ਤਾਂ ਹੈ। ਦੇਖੋ, ਹਾਂਜੀ, ਜੁਆਇਨਿੰਗ ਹੋ ਰਹੀ ਹੈ ਜੀ, ਐਡਮਿਸ਼ਨ ਨਹੀਂ।
ਐਡਮਿਸ਼ਨ ਹੋ ਰਹੀ ਹੈ?
ਦੇਖੋ, ਤੁਸੀਂ ਖੁਦ ਸਮਝਦਾਰ ਹੋ, ਪੱਤਰਕਾਰ ਹੋ, ਸਾਡੇ ਨਾਲੋਂ ਜ਼ਿਆਦਾ ਹੀ ਸਿਆਣੇ ਹੋਵੋਗੇ, ਠੀਕ ਹੈ, ਕਿਉਂਕਿ ਪੱਤਰਕਾਰ ਨੇ ਸਾਰਿਆਂ ਨੂੰ ਮਿਲਣਾ ਹੁੰਦਾ ਜਾਣਾ। ਦੇਖੋ, ਰਾਤ ਨੂੰ ਜੁਆਇਨਿੰਗ ਕਰਾਉਣ ਦਾ ਮਤਲਬ ਉਹ ਵੀ ਸਰਕਾਰੀ ਕੰਮ।
ਉਹ ਵੀ ਸਰਕਾਰੀ।
ਆਪਾਂ ਕੋਈ ਪ੍ਰਾਈਵੇਟ ਸ਼ੋਪ ਨਹੀਂ ਹੈ, ਕੋਈ ਮੈਕਡੀ ਨਹੀਂ ਹੈ ਜਿੱਥੇ ਤੁਸੀਂ। ਸ਼ੱਕ ਤਾਂ ਹੈ ਹੀ ਹੈ ਸਰ। ਦੇਖੋ, ਜੇ ਸ਼ੱਕ ਵਾਲੀ ਗੱਲ ਨਾ ਹੋਵੇ, ਜੇ ਉਹਨਾਂ 'ਚ ਕੋਈ ਕਮੀ ਨਾ ਹੋਵੇ, ਜੋ ਇਮਾਨਦਾਰ ਹੋਣ, ਜੋ ਇੱਕ ਨੰਬਰ 'ਚ ਆਏ ਹੈ ਉਹ, ਤਾਂ ਫਿਰ ਉਹ ਦਿਨ 'ਚ ਕਿਉਂ ਨਹੀਂ ਉਹਨਾਂ ਨੂੰ ਜੁਆਇਨਿੰਗ ਕਰਾਈ ਜਾਂਦੀ? ਅਸੀਂ ਇਸ ਲਈ ਪ੍ਰੋਟੈਸਟ ਕਰ ਰਹੇ ਹਾਂ ਵੀ ਚੋਰੀ ਛਿਪੇ ਰਾਤ ਨੂੰ ਚੋਰਾਂ ਦਾ ਕੰਮ ਹੁੰਦਾ ਹੈ। ਉੱਪਰੋਂ ਚੋਣ ਜਾਬਤਾ ਚੱਲ ਰਿਹਾ, ਇਲੈਕਸ਼ਨ ਚੱਲ ਰਿਹਾ, ਤੇ ਕਿਤੇ ਨਾ ਕਿਤੇ ਜਿਹੜੀ ਸਰਕਾਰ, ਸਾਡੇ ਮਾਨਯੋਗ ਸਿੱਖਿਆ ਮੰਤਰੀ ਤੇ ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਖੁਦ, ਉਹਨਾਂ ਦੇ ਸਾਡੇ ਕੋਲ ਸੰਸਦ ਦੀ ਵੀਡੀਓ ਹੈ ਜਿਨ੍ਹਾਂ ਵਿੱਚ ਉਹ ਖੁਦ ਐਡਮਾਇਰ ਕਰ ਰਹੇ ਹੈ ਵੀ ਇਹ ਭਰਤੀ ਸਰਾਸਰ ਗਲਤ ਹੋਈ ਹੈ, ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਹੋਈ ਹੈ, ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ, ਪੀਪੀਐਸਸੀ ਰਾਹੀਂ ਨਹੀਂ ਕੀਤੀ। ਇੱਕ ਵਾਰ ਨਹੀਂ, ਸੰਸਦ 'ਚ ਇਹਨਾਂ ਨੇ ਕਈ ਵਾਰ ਬੋਲਿਆ। ਆਹ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਹਰਜੋਤ ਬੈਂਸ ਜੀ ਵੀ ਬੋਲ ਰਹੇ ਸਨ ਵੀ 1158 ਦੇ ਵਿੱਚ ਨਿਯਮਾਂ ਦਾ ਪਾਲਣ ਨਹੀਂ ਕੀਤਾ ਗਿਆ, ਵੀ ਇਹ ਭਰਤੀ ਸਹੀ ਤਰੀਕੇ ਨਾਲ ਭਰਤੀ ਨਹੀਂ ਕੀਤੀ ਗਈ। ਤੇ ਅਚਾਨਕ ਐਸਾ ਕੀ ਹੋ ਗਿਆ ਕਿ ਉਹ ਪੱਬਾਂ ਭਾਰ ਹੋਏ ਬੈਠੇ ਆ ਇਹਨਾਂ ਨੂੰ ਜੁਆਇਨ ਕਰਾਉਣ ਲਈ, ਉਹ ਵੀ ਅੱਧਾ ਰਾਤ ਨੂੰ?
ਸਰ ਨਾਲ ਗੱਲਬਾਤ ਹੋਈ ਹੈ ਕੁਛ?
ਨਹੀਂ, ਅਸੀਂ ਪ੍ਰਿੰਸੀਪਲ ਦਾ ਤਾਂ ਕੋਈ ਮਤਲਬ ਨਹੀਂ ਇਹਦੇ 'ਚ ਜੀ, ਉਹਨਾਂ ਦਾ ਕੋਈ ਰੋਲ ਵੀ ਨਹੀਂ ਹੈ ਜੀ।
ਫਿਰ ਕਿੰਨੇ ਵਜੇ ਤੱਕ ਤੁਹਾਡਾ ਪ੍ਰੋਟੈਸਟ ਚੱਲੇਗਾ?
ਦੇਖੋ, ਸਾਨੂੰ ਸਾਡੀ ਪਿੱਛੋਂ ਜੋ ਯੂਨੀਅਨ ਦੇ ਪ੍ਰਧਾਨ ਜੋ ਸਾਨੂੰ ਨਿਰਦੇਸ਼ ਦੇਣਗੇ, ਅਸੀਂ ਉਸੇ ਹਿਸਾਬ ਨਾਲ ਚੱਲਾਂਗੇ।
ਇਹ ਪੰਜਾਬ ਦੇ ਸਾਰੇ ਕਾਲਜ?
ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਹੇ ਆ ਜੀ। 878 ਅਸੀਂ ਗੈਸਟ ਫੈਕਲਟੀ ਹਾਂ ਜੀ ਤੇ 250 ਦੇ ਕਰੀਬ ਪਾਰਟ ਟਾਈਮਰ ਨੇ ਜਿਨ੍ਹਾਂ ਦੀ ਜੋਬ। ਉਹ ਜੁਆਇਨਿੰਗ ਕਰਨ ਆਏ ਸੀਗੇ ਜੀ, ਉਹ ਜੁਆਇਨਿੰਗ ਕਰਨ ਵਾਲੇ ਆ ਜੀ 1158 ਵਾਲੇ। ਉਹ ਸਾਡਾ ਪ੍ਰੋਟੈਸਟ ਦੇਖ ਕੇ ਸ਼ਾਇਦ ਵਾਪਸ ਮੁੜ ਗਏ ਹੋਣ ਜਾਂ ਦੁਬਾਰੋਂ ਆਣ ਜਾਂ ਥੋੜਾ ਲੇਟ ਆਣ। ਸਾਡਾ ਉਹਨਾਂ ਦੇ ਨਾਲ ਕੋਈ ਵੈਰ ਨਹੀਂ ਹੈ, ਨਾ ਅਸੀਂ ਉਹਨਾਂ ਦੇ ਖਿਲਾਫ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜੇ ਉਹ ਇਮਾਨਦਾਰ ਹੈ, ਸਹੀ ਤਰੀਕੇ ਨਾਲ ਭਰਤੀ ਹੋ ਕੇ ਆਏ ਹੈ, ਤਾਂ ਕਿਉਂ ਉਹ ਸਵੇਰੇ ਦਿਨ ਦੀ ਰੋਸ਼ਨੀ 'ਚ, ਸਵੇਰੇ 10 ਵਜੇ, 11 ਵਜੇ, ਸੋਮਵਾਰ 'ਚ ਚੜ੍ਹਨਾ ਨਹੀਂ ਉਰੇ ਯੂਕਰੇਨ ਦਾ ਜਾਂ ਉਹਦਾ ਰਸ਼ੀਆ ਦਾ ਜਾਂ ਜਿਹੜਾ ਫਿਲਿਸਤੀਨ ਦਾ ਕੋਈ ਬੰਬ ਗਿਰਨਾ ਰਾਤ ਨੂੰ, ਜਾਂ ਜਿਹੜੀ ਐਤਵਾਰ ਚੜ੍ਹਨਾ ਨਹੀਂ, ਸੋਮਵਾਰ ਹੋਣਾ ਨਹੀਂ, ਵੀ ਜਿਹੜਾ ਰਾਤੋਂ ਰਾਤ ਭਰਤੀ ਕਰਾਈ ਜਾ ਰਹੀ ਹੈ।
ਆਜੋ ਮੈਡਮ।
ਮੈਮ, ਕੀ ਨਾਮ ਹੈ?
ਹਾਂਜੀ, ਮੈਂ doctor Manjeet, geography department, GCG Patiala. Sir, ਸਾਡੀ
ਕੀ ਕਾਰਨ ਹੈ ਤੁਸੀਂ ਸਰਕਾਰੀ ਕਾਲਜ ਲੜਕੀਆਂ ਦੇ ਬਾਹਰ ਪ੍ਰੋਟੈਸਟ ਕਰ ਰਹੇ ਹੋ?
ਸਰ, ਇਸ ਟਾਈਮ ਇਹ ਜੁਆਇਨਿੰਗਸ ਕਰਾ ਰਹੇ ਨੇ। ਜਿਹੜੀ ਭਰਤੀ ਅੱਜ ਤੋਂ 3 ਸਾਲ ਪਹਿਲਾਂ ਰੱਦ ਹੋ ਚੁੱਕੀ ਹੈ, ਉਹ ਦੁਬਾਰਾ ਹੁਣ ਕੋਰਟ ਨੇ ਅਲਾਉ ਕਰਤਾ ਕਿ ਉਹਨਾਂ ਨੂੰ ਜੁਆਇਨ ਕਰਾ ਲਓ। ਜੇ ਅਸੀਂ ਕਹਿੰਦੇ ਆ ਵੀ ਇਹ ਬਿਲਕੁਲ ਹੀ ਸੱਚੇ ਸੁੱਚੇ ਸਾਫ਼ ਸੁਥਰੀ ਭਰਤੀ ਹੈ, ਤਾਂ ਇਹ ਦਿਨ ਟਾਈਮ ਕਿਉਂ ਨਹੀਂ ਜੁਆਇਨ ਹੋ ਰਹੇ? ਇਸ ਟਾਈਮ ਰਾਤ ਨੂੰ 11-11 ਵਜੇ ਜੁਆਇਨ ਕਰਾਉਣ ਦਾ ਜਾਂ 12 ਵਜੇ ਜੁਆਇਨ ਕਰਾਉਣ ਦਾ ਕੀ ਮਕਸਦ ਹੈ ਸਰਕਾਰ ਦਾ? ਨਾਲੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੁੰਮ ਹੁਮਾ ਕੇ ਨੌਕਰੀਆਂ ਵੰਡਦੀ ਹੈ, ਜਦੋਂ ਨੌਕਰੀਆਂ ਵੰਡਦੀ ਹੈ ਫੋਟੋਆਂ ਖਿਚਵਾਉਂਦੇ ਆ, ਟੀਵੀ 'ਚ ਇੰਨੀਆਂ ਐਡਸ ਲੱਗਦੀਆਂ ਨੇ, ਉਹ ਅੱਜ ਰਾਤ ਨੂੰ ਇਹ ਨੌਕਰੀਆਂ ਲੋਕਾਂ ਨੂੰ, ਉਹ ਵੀ ਕਲਾਸ 1 ਅਫਸਰ ਦੀਆਂ ਪੋਸਟਾਂ ਨੇ ਇਹ, ਤੇ ਰਾਤ ਨੂੰ ਕਿਉਂ ਜੁਆਇਨ ਕਰਾ ਰਹੇ ਨੇ ਇੱਥੇ? ਸਰ, ਨਹੀਂ, ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਈ ਹੈਗੀ, ਬਟ ਜਿਹੜੀਆਂ ਹਾਇਰ ਅਥਾਰਟੀਜ਼ ਆ ਉਹਨਾਂ ਨੂੰ ਨੋਟੀਫਿਕੇਸ਼ਨ ਆਈ ਹੋਈ ਹੈ ਤੇ ਉਹ ਅੰਦਰ ਇਹਨਾਂ ਨੂੰ ਜੁਆਇਨ ਕਰਵਾਉਣ ਲਈ ਬੈਠੇ ਵੀ ਹੋਏ ਨੇ। ਮਤਲਬ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
ਕਿੰਨੀਆਂ ਪੋਸਟਾਂ ਟੋਟਲ ਜਿੱਦਾਂ ਵੀ?
ਸਰ, ਇਹ 1158 ਪੋਸਟਾਂ ਨੇ ਜੀ, ਇਹ 1158 ਪੋਸਟਾਂ ਨੇ ਜਿਨ੍ਹਾਂ ਦਾ ਇਹ ਰੌਲਾ ਹੈਗਾ। ਮਤਲਬ ਇਹ ਭਰਤੀ ਟੋਟਲੀ ਇਲੀਗਲ ਹੈ। ਪਹਿਲੀ ਵਾਰ ਇਹ ਹਾਈ ਕੋਰਟ ਵੱਲੋਂ ਇਹ ਰੱਦ ਕਰ ਦਿੱਤੀ ਗਈ ਸੀ ਭਰਤੀ ਸਿੰਗਲ ਬੈਂਚ ਦੇ ਉੱਪਰ। ਉਹਦੇ ਵਿੱਚ ਇਹਦੇ 'ਚ ਘੱਟੋ ਘੱਟ 85 ਕਮੀਆਂ ਇਸ ਭਰਤੀ 'ਚ ਪਾਈਆਂ ਗਈਆਂ ਸੀ, ਕਿਉਂਕਿ ਇਹ ਜਿਹੜੀ ਭਰਤੀ ਸੀ UGC ਦੇ ਨੋਰਮਸ ਦੇ ਅਕੋਰਡਿੰਗ ਨਹੀਂ ਸੀਗੀ, PPSC ਦੁਆਰਾ ਵੀ ਨਹੀਂ ਸੀਗੀ, ਹੋਰ ਵੀ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਇਸ ਭਰਤੀ ਦੇ ਵਿੱਚ ਇਗਨੋਰ ਕੀਤੀਆਂ ਗਈਆਂ ਸੀ।
ਕਾਰਨ ਕੀ ਮੰਨਦੇ ਹੋ ਅੱਧੀ ਰਾਤੀ ਇੱਕ
ਸਰ, ਇਹ ਸਰਕਾਰ ਨੂੰ ਹੋ ਸਕਦਾ ਕੋਈ ਮਤਲਬ ਕਿ ਨੀਅਤ 'ਚ ਖੋਟ ਕਹਿ ਲਓ ਜਾਂ ਕੋਈ ਹੋ ਸਕਦਾ ਵੀ ਕੋਈ ਮਸਲਾ ਹੋਵੇ, ਇਹ ਹੁਣ ਉਹਨਾਂ ਨੂੰ ਹੀ ਪਤਾ ਵੀ ਉਹ ਇਸ ਤਰ੍ਹਾਂ ਰਾਜਨੀਤਿਕ ਲਾਭ, ਕਿਉਂਕਿ ਸਰ ਹੁਣ ਪੰਚਾਇਤੀ ਚੋਣਾਂ ਵੀ ਆ ਗਈਆਂ, ਇਹੀ ਕੋਰਟ ਕੇਸ ਇੱਕ ਮਹੀਨਾ ਬਾਅਦ ਵੀ ਤਾਂ ਜਿੱਤਿਆ ਜਾ ਸਕਦਾ ਸੀ। ਐਨ 2 ਦਿਨ ਪਹਿਲਾਂ ਹੀ ਕਿਉਂ ਜਿਤਾ ਕੇ, ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ, ਉਹਦੇ 'ਚ ਤੁਸੀਂ ਭਰਤੀਆਂ ਕਰਵਾ ਰਹੇ ਹੋ? ਨਾਲੇ ਇੰਨੀਆਂ ਕਮੀਆਂ ਨੇ ਸਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਮੈਰਿਟ ਲਿਸਟਾਂ ਹੋਰ ਤਰ੍ਹਾਂ ਦੀਆਂ ਨੇ, ਪੰਜਾਬੀ ਯੂਨੀਵਰਸਿਟੀ ਦੀਆਂ ਮੈਰਿਟ ਲਿਸਟਾਂ ਹੋਰ ਤਰ੍ਹਾਂ ਦੀਆਂ ਨੇ, ਕਿ ਜਿਹੜੇ ਬੱਚੇ ਦਾ ਨੰਬਰ ਆਉਣਾ ਚਾਹੀਦਾ ਉਹਦਾ ਆਇਆ ਨਹੀਂ, ਜਿਹਦਾ ਨਹੀਂ ਆਉਣਾ ਚਾਹੀਦਾ ਉਹਦਾ ਆਇਆ ਹੋਇਆ ਹੈ। ਮਤਲਬ ਜਦੋਂ ਅਸੀਂ ਕਮੀਆਂ ਲੱਭਣ ਲੱਗਦੇ ਹਾਂ ਤਾਂ ਇੰਨੀਆਂ ਜ਼ਿਆਦਾ ਨੇ ਕਿ ਮਤਲਬ ਦੱਸੀਆਂ ਨਹੀਂ ਜਾ ਸਕਦੀਆਂ। ਬਟ ਸਰਕਾਰ ਨੂੰ ਐ ਆ ਵੀ ਇਹਨਾਂ ਨੂੰ ਜੁਆਇਨ ਕਰਾ ਦਿਓ, ਕਿਸੇ ਤਰ੍ਹਾਂ ਇਹਨਾਂ ਨੂੰ ਸਿਸਟਮ ਦੇ ਅੰਦਰ ਵਾੜ ਦਿਓ, ਆਪੇ ਹੀ ਇਹ ਨਿਪਟਾਰਾ ਕਰੀ ਜਾਣਗੇ।
ਪ੍ਰਿੰਸੀਪਲ ਨਾਲ ਵੀ ਜਾਂ ਤਾਂ
ਨਹੀਂ ਸਰ, ਉਹ ਤਾਂ ਉਹ ਜਿਵੇਂ ਉਹਨਾਂ ਨੂੰ ਆਰਡਰਸ ਨੇ, ਉਹਨਾਂ ਨੇ ਵੀ ਆਪਣੀ ਡਿਊਟੀ ਕਰਨੀ ਹੈ, ਡਿਊਟੀ ਦੇ ਅਕੋਰਡਿੰਗ ਉਹ ਆਪਣਾ ਜੋ ਵੀ ਉਹ ਕਰ ਰਹੇ।
ਕਿੰਨੇ ਵਜੇ ਤੱਕ ਤੁਹਾਡਾ ਸੰਘਰਸ਼?
ਸਰ, ਅਸੀਂ ਤਾਂ ਇੱਥੇ ਖੜਾਂਗੇ, ਸਾਡੀ ਨੌਕਰੀ ਦਾ ਸਵਾਲ ਹੈ, ਸਾਨੂੰ ਜੌਬ ਸਿਕਿਉਰਿਟੀ ਚਾਹੀਦੀ ਹੈ ਭਗਵੰਤ ਮਾਨ ਜੀ ਵੱਲੋਂ, ਠੀਕ ਹੈ। ਪਰ ਅਸੀਂ ਆਮ ਆਦਮੀ ਪਾਰਟੀ ਨੂੰ ਬਹੁਤ ਹੁੰਮ ਹੁਮਾ ਕੇ ਵੋਟਾਂ ਪਾਈਆਂ ਸੀ, ਜਦੋਂ ਜਿੱਤੇ ਸੀ ਉਹਨਾਂ ਦਾ ਜਸ਼ਨ ਵੀ ਮਨਾਇਆ ਸੀ, ਇੰਨੇ ਅਸੀਂ ਲੱਡੂ ਤੱਕ ਵੰਡੇ, ਸਟੇਟਸ ਵੀ ਲਾਏ, ਇੰਨੀ ਮਤਲਬ ਸਭ ਕੁਝ ਕੀਤਾ। ਤੇ ਜਿਨ੍ਹਾਂ ਨੂੰ ਇਹ ਹੁਣ ਇਹਨਾਂ ਨੂੰ ਜਿਤਾ ਕੇ ਅੰਦਰ ਵਾੜ ਰਹੇ ਨੇ 1158 ਨੂੰ, ਉਹ ਸਾਰੇ 1158 ਨੇ ਕਾਂਗਰਸ ਨੂੰ ਵੋਟਾਂ ਪਾਈਆਂ ਸੀ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਈ ਸੀ। ਔਰ ਇਹ ਆਪ ਮੰਨਦੇ ਸੀ ਕਿ ਇਸ ਭਰਤੀ ਦੇ ਵਿੱਚ ਬਹੁਤ ਕਮੀਆਂ ਨੇ, ਇਹ ਇਲੀਗਲ ਭਰਤੀ ਹੈ, ਜਦੋਂ ਇਹ ਓਪੋਜੀਸ਼ਨ 'ਚ ਸੀ। ਤੇ ਅੱਜ ਹੁਣ ਇਹ ਸਾਰੀ ਭਰਤੀ ਸਹੀ ਕਿਵੇਂ ਸਾਬਿਤ ਹੋਗੀ?